SGPC ਵੱਲੋਂ ਵੱਡੀ ਪਹਿਲਕਦਮੀ ਕੀਤੀ ਗਈ ਹੈ। highcourt ਦਾ ਦਰਵਾਜ਼ਾ ਖੜਕਾਇਆ ਗਿਆ ਹੈ ਔਰ highcourt ਦਾ ਦਰਵਾਜ਼ਾ ਖੜਕਾਇਆ ਗਿਆ ਹੈ ਸੌਦਾ ਸਾਧ ਦੇ ਖਿਲਾਫ। ਸੌਦਾ ਸਾਧ ਗੁਰਮੀਤ ramrahim ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਹਾਲ ਹੀ ਦੇ ਵਿੱਚ ਪੈਰੋਲ ਤੇ ਜਾ ਕੇ ਹਟਿਆ ਹੈ ਤੇ ਵਾਪਸ ਹੁਣ ਸੌਦਾ ਸਾਧ ਜੇਲ੍ਹ 'ਚ, ਪਰ ਦੂਜੇ ਪਾਸੇ highcourt ਦਾ ਦਰਵਾਜ਼ਾ SGPC ਵੱਲੋਂ ਖੜਕਾ ਲਿਆ ਗਿਆ ਉਸ ਵਾਸਤੇ ਕਿਉਂਕਿ ਦੋ ਹਜ਼ਾਰ ਸੱਤ ਦੇ ਵਿੱਚ ਕਹਿੰਦੇ ਇੱਕ ਐਫ ਆਈ ਆਰ ਦਰਜ ਹੋਈ ਸੀ। ਉਸ ਐਫ ਆਈ ਆਰ ਦੇ ਵਿੱਚੋਂ ਸੌਦਾ ਸਾਧ ਨੂੰ ਸੈਸ਼ਨ ਕੋਰਟ ਦੇ ਵਿੱਚੋਂ ਰਾਹਤ ਦੇ ਦਿੱਤੀ ਗਈ ਸੀ। ਉਹ ਮਾਮਲਾ ਸੈਸ਼ਨ ਕੋਰਟ ਦੇ ਵਿੱਚ ਗਿਆ ਤੇ ਉੱਥੇ ਸੌਦਾ ਸਾਧ ਨੂੰ ਰਾਹਤ ਦੇ ਦਿੱਤੀ ਗਈ। ਧਾਰਮਿਕ ਭਾਵਨਾਵਾਂ ਦੇ ਨਾਲ ਛੇੜਛਾੜ ਦਾ ਮਾਮਲਾ ਸੀ, ਧਾਰਮਿਕ ਭਾਵਨਾਵਾਂ ਆਹਤ ਕਰਨ ਦਾ ਮਾਮਲਾ ਸੀ, ਜਿਸ ਦੇ ਵਿੱਚ ਸੌਦਾ ਸਾਧ ਨੂੰ ਕਲੀਨ ਚਿੱਟ ਸੈਸ਼ਨ ਕੋਰਟ ਦੇ ਵੱਲੋਂ ਦੇ ਦਿੱਤੀ ਜਾਂਦੀ ਹੈ। ਖੈਰ, ਉਸੇ ਵਾਸਤੇ ਹੁਣ ਰਿਵਿਊ ਪਟੀਸ਼ਨ ਫਾਈਲ ਕੀਤੀ ਗਈ ਹੈ ਵੀਹ ਸੌ ਚੌਵੀ ਦੇ ਵਿੱਚ। SGPC ਵੱਲੋਂ ਵੱਡੀ ਪਹਿਲ ਕਦਮੀ ਤਾਂ ਹੈ, ਪਰ ਇਸ ਪਹਿਲ ਕਦਮੀ ਦੇ ਵਿੱਚ ਇੰਨਾ ਵਕਫਾ ਕਿਉਂ ਲੱਗ ਗਿਆ, ਕਿਸ ਤਰ੍ਹਾਂ ਲੱਗ ਗਿਆ, ਕਾਰਨ ਕੀ ਨੇ ਕਿ ਉਹ ਇੰਨੀ ਦੇਰ ਦੀ ਇਹ ਯਾਦ ਨਹੀਂ ਆਈ ਕਿ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਮਾਮਲਾ ਇਸ ਤਰ੍ਹਾਂ ਦਾ ਵੀ ਸੀ ਜਿਹਦਾ ਰਿਵਿਊ ਪਟੀਸ਼ਨ ਹੁਣ ਫਾਈਲ ਹੋਈ ਹੈ। ਇਹ ਫਾਈਲ ਪਹਿਲਾਂ ਵੀ ਹੋ ਸਕਦੀ ਸੀ, ਇਹ ਰਿਵਿਊ ਪਟੀਸ਼ਨ ਪਹਿਲਾਂ ਵੀ ਪੈ ਸਕਦੀ ਸੀ, highcourt ਦੇ ਕੋਲ ਪਹਿਲਾਂ ਵੀ ਜਾਇਆ ਜਾ ਸਕਦਾ ਸੀ, ਪਰ ਖੈਰ ਹੁਣ ਗਏ ਨੇ। ਅਮੂਮਨ ਇਹ ਕਹਾਵਤ ਕਹਿ ਕੇ ਤੇ ਗੱਲ ਟਾਲ ਦਿੱਤੀ ਜਾਂਦੀ ਹੈ ਕਿ ਦੇਰ ਆਏ ਦਰੁਸਤ ਆਏ। ਚਲੋ ਦਰੁਸਤ ਆਏ, ਪਰ ਤਾਂ ਵੀ ਸਵਾਲ ਤਾਂ ਉੱਠਣੇ ਲਾਜ਼ਮੀ ਨੇ। ਐਨੀ ਦੇਰ ਦੇ ਇਹ ਮਾਮਲੇ ਉਸੇ ਤਰ੍ਹਾਂ ਪਏ ਹੋਏ ਸੀ, ਉਸੇ ਤਰ੍ਹਾਂ ਫਾਈਲਾਂ ਬੰਦ ਪਈਆਂ ਰਹੀਆਂ। ਜਿਵੇਂ ਪਹਿਲਾਂ ਗੱਲਾਂ ਉੱਠੀਆਂ ਕਿ ਜਥੇਦਾਰ ਕੌਂਕੇ ਵਰਗੇ ਅਨੇਕ ਇਦਾਂ ਦੇ ਮਾਮਲੇ ਨੇ ਜਿਹੜੇ ਅਜੇ ਵੀ ਇਸੇ ਤਰ੍ਹਾਂ ਬਰਕਰਾਰ ਨੇ, ਫਾਈਲਾਂ ਦੱਬੀਆਂ ਪਈਆਂ ਨੇ, ਧੂੜ ਮਿੱਟੀ ਫੱਕਦੀਆਂ ਪਈਆਂ ਨੇ, ਪਰ ਇਸ ਦੇ ਬਾਵਜੂਦ ਉਹ ਫਾਈਲਾਂ ਕੱਢ ਕੇ ਉਹਦੇ ਤੇ ਕੋਈ ਐਕਸ਼ਨ ਨਹੀਂ ਕੀਤਾ ਜਾ ਰਿਹਾ। ਇਹ ਵੀ ਮਾਮਲੇ ਉਵੇਂ ਹੀ ਪ੍ਰਤੀਤ ਹੋਣ ਲੱਗ ਗਏ ਨੇ। ਦੋ ਹਜ਼ਾਰ ਸੱਤ ਦਾ ਖੈਰ ਇਹ ਮਾਮਲਾ ਐਫ ਆਈ ਆਰ ਹੋਈ ਸੀ, ਸੌਦਾ ਸਾਧ ਨੂੰ ਉਸ ਦੇ ਵਿੱਚ ਸੈਸ਼ਨ ਕੋਰਟ ਦੇ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ। ਹੁਣ ਉਸ ਮਾਮਲੇ ਦੇ ਉੱਤੇ ਰਿਵਿਊ ਪਟੀਸ਼ਨ ਫਾਈਲ ਕਰ ਲਈ ਗਈ ਹੈ ਔਰ ਹੁਣ ਅੱਗੇ ਨਵੰਬਰ ਦਾ ਮਹੀਨਾ ਸੁਣਵਾਈ ਵਾਸਤੇ ਮੁਕੱਰਰ ਕਰ ਲਿਆ ਗਿਆ। ਨਵੰਬਰ ਮਹੀਨੇ ਦੀ ਤਿੰਨ ਤਰੀਕ ਜਿਹੜੀ ਹੈ ਉਹ ਮੁਕੱਰਰ ਕੀਤੀ ਗਈ ਹੈ ਔਰ ਇਸ ਮਾਮਲੇ ਨੂੰ ਲੈ ਕੇ ਉਦੋਂ ਸੁਣਵਾਈ ਜਿਹੜੀ ਹੈ ਇਸ ਉੱਤੇ highcourt ਦੇ ਵਿੱਚ ਹੋਵੇਗੀ, ਜਿਸ ਵਾਸਤੇ SGPC ਨੇ ਪਹਿਲ ਕਦਮੀ ਕੀਤੀ ਹੈ। ਹੁਣ ਇਸ ਸਿਚੁਏਸ਼ਨ ਦੇ ਉੱਤੇ ਜੇ ਧਿਆਨ ਨਾਲ ਦੇਖੀਏ, ਦੋ ਹਜ਼ਾਰ ਸੱਤ ਦੇ ਵਿੱਚ ਸਵਾਂਗ ਰਚਨ ਦਾ ਮਾਮਲਾ ਸਾਹਮਣੇ ਆਇਆ ਸੀ। ਸੌਦਾ ਸਾਧ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ, ਪੋਸ਼ਾਕ ਪਾ ਕੇ ਅਤੇ ਆਪਣੇ ਵੱਲੋਂ ਅੰਮ੍ਰਿਤ ਰੂਪੀ ਕੋਈ ਪਾਣੀ ਜਿਹਾ ਜਿਹੜਾ ਲੋਕਾਂ ਨੂੰ ਪਿਲਾਇਆ ਜਾ ਰਿਹਾ ਸੀ, ਉਸ ਨਾਲ ਵਿਵਾਦ ਖੜਾ ਹੋਇਆ। ਉਸ ਤੋਂ ਬਾਅਦ ਧਾਰਮਿਕ ਭਾਵਨਾਵਾਂ ਤੋਂ ਆਹਤ ਜ਼ਰੂਰ ਹੋਣੀਆਂ ਸੀ, ਉਸ ਵਾਸਤੇ ਅਦਾਲਤਾਂ ਦਾ ਰੁਖ ਕੀਤਾ ਗਿਆ, ਪੁਲਿਸ ਦਾ ਰੁਖ ਕੀਤਾ ਗਿਆ, ਪਰ ਉਦੋਂ ਇਹ ਇਲਜ਼ਾਮ ਨੇ ਕਿ highcourt ਦੇ ਵੱਲੋਂ, ਰਿਪੀਟ ਹੈ ਕਿ ਸੈਸ਼ਨ ਕੋਰਟ ਦੇ ਵੱਲੋਂ ਰਾਹਤ ਦਵਾ ਦਿੱਤੀ ਗਈ।
ਔਰ ਦੂਜੇ ਪਾਸੇ ਹੁਣ ਇਸ ਮਾਮਲੇ ਨੂੰ ਲੈ ਕੇ ਰਿਵਿਊ ਪਟੀਸ਼ਨ ਫਾਈਲ ਕੀਤੀ ਗਈ ਹੈ। ਰਿਵਿਊ ਪਟੀਸ਼ਨ ਫਾਈਲ SGPC ਕਰ ਕਿਹਦੇ ਵਾਸਤੇ ਰਿਹਾ? ਜੇ ਸੈਸ਼ਨ ਕੋਰਟ ਦੇ ਵਿੱਚੋਂ ਰਾਹਤ ਦਿੱਤੀ ਗਈ ਤਾਂ ਉਸ ਵੇਲੇ ਸਿਚੁਏਸ਼ਨ ਕੀ ਸੀ, ਸਰਕਾਰ ਕਿਹਦੀ ਸੀ ਜਾਂ ਮੇਨ ਲੀਡਰ ਕਿਹੜੇ ਸੀ? ਉਸ ਤੋਂ ਬਾਅਦ ਕਿਹਨਾਂ ਦੀ ਸਰਕਾਰ ਰਹੀ ਹੈ? akalidal ਦੀ ਸਰਕਾਰ ਇੰਨੀ ਦੇਰ ਤੱਕ ਰਹੀ ਹੈ। SGPC ਤਾਂ ਭਾਵੇਂ akalidal ਦੀ ਸਰਕਾਰ ਹੋਵੇ ਜਾਂ ਨਾ ਹੋਵੇ, SGPC ਤਾਂ ਐਕਟਿਵ ਹੀ ਹੈ। ਇੰਨੀ ਦੇਰ ਤੱਕ SGPC ਦੇ ਕਿਸੇ ਮੈਂਬਰ ਨੂੰ ਯਾਦ ਨਹੀਂ ਆਇਆ ਕਿ ਦੋ ਹਜ਼ਾਰ ਸੱਤ ਦੇ ਵਿੱਚ ਇਹ ਮਾਮਲਾ ਹੋਇਆ ਸੀ ਔਰ ਉਸ ਮਾਮਲੇ ਨੂੰ ਲੈ ਕੇ ਐਫ ਆਈ ਆਰ ਹੋਈ ਸੀ, ਐਫ ਆਈ ਆਰ ਹੋਈ ਸੀ ਤਾਂ ਉਹਦੇ ਵਿੱਚ ਰਾਹਤ ਦੇ ਦਿੱਤੀ ਗਈ ਸੀ। ਰਿਵਿਊ ਪਟੀਸ਼ਨ ਜਿਵੇਂ ਪਹਿਲਾਂ ਕਿਹਾ ਕਿ ਫਾਈਲਾਂ ਪਹਿਲਾਂ ਵੀ ਹੋ ਸਕਦੀਆਂ ਸੀਗੀਆਂ, ਹੁਣ ਹੀ ਕਿਉਂ ਅਚਾਨਕ ਯਾਦ ਆ ਰਿਹਾ ਜਦੋਂ ਇਹ ਸਾਰਾ ਘੜਮੱਸ ਮਚਿਆ ਹੋਇਆ, ਜਦੋਂ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਲੰਬਿਤ ਹੈ, ਉਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਉਂ ਹੁਣ ਹਰ ਇੱਕ ਚੀਜ਼ ਯਾਦ ਆ ਰਹੀ ਹੈ? ਕੀ ਕਿਤੇ ਵੱਡੇ ਲੀਡਰ, ਭਾਵੇਂ ਉਹ SGPC ਦੇ ਹੋਣ ਜਾਂ ਸਿਆਸੀ ਲੀਡਰ ਹੋਣ, ਕਿਤੇ ਆਪਣਾ ਪਾਲਾ ਤਾਂ ਨਹੀਂ ਬਚਾਉਣਾ ਚਾਹ ਰਹੇ ਕਿ ਚਲੋ ਜਿਹੜਾ ਫਸ ਗਿਆ ਉਹ ਤਾਂ ਫਸ ਹੀ ਗਿਆ, ਅਸੀਂ ਆਪਣਾ ਪਾਲਾ ਬਚਾ ਲਈਏ? ਖੈਰ, ਸਵਾਲ ਉੱਠਣੇ ਲਾਜ਼ਮੀ ਨੇ ਤਾਂ ਉੱਠ ਵੀ ਰਹੇ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।